ਚੱਲਦੇ ਵਿਆਹ ਸਮਾਗਮ ਤੇ ਡੀਜੇ ਤੇ ਨੱਚਦੇ ਸਮੇਂ ਧੱਕਾ ਮਾਰਨ ਤੇ ਭਖ ਗਿਆ ਵਿਵਾਦ। ਮੁੰਡਿਆਂ ਨੇ ਸਟੇਜ ਤੇ ਖੜੇ ਲਾੜੇ ਤੇ ਚਾਕੂਆਂ ਨਾਲ ਕਰ ਦਿੱਤਾ ਹਮਲਾ। ਭੱਜਦੇ ਆਰੋਪੀਆਂ ਦੀਆਂ ਤਸਵੀਰਾਂ ਡਰੋਨ ਦੇ ਵਿੱਚ ਹੋਈਆਂ ਕੈਦ। ਇਹ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਵੱਡੀ ਖਬਰ ਮਹਾਰਾਸ਼ਟਰ ਦੇ ਅਮਰਾਵਤੀ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪੈਲਸ ਦੇ ਵਿੱਚ ਡੀਜੇ ਚੱਲ ਰਹੇ ਸੀ। ਚੱਲਦੇ ਵਿਆਹ ਸਮਾਗਮ ਦੇ ਵਿੱਚ ਇੱਕ ਧੱਕਾ ਮਾਰਨ ਪਿੱਛੇ ਮੁੰਡਿਆਂ ਦੇ ਵੱਲੋਂ ਬਹਿਸਬਾਜ਼ੀ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਉਹਨਾਂ ਮੁੰਡਿਆਂ ਵੱਲੋਂ ਲਾੜੇ ਦੇ ਉੱਤੇ ਚਾਕੂਆਂ ਨਾਲ ਤਿੰਨ ਵਾਰ ਵਾਰ ਕੀਤਾ ਜਾਂਦਾ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਜਦੋਂ ਉੱਥੋਂ ਫਰਾਰ ਹੁੰਦੇ ਨੇ ਤਾਂ ਦੱਸ ਦਈਏ ਕਿ ਵੀਡੀਓਗ੍ਰਾਫੀ ਕਰ ਰਹੇ ਕੈਮਰਾਮੈਨ ਦੇ ਵੱਲੋਂ ਡਰੋਨ ਦੇ ਵਿੱਚ ਇਹ ਸਾਰਾ ਸੀਨ ਕੈਦ ਕਰ ਲਿਆ ਜਾਂਦਾ ਹੈ। ਦੋ ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਏ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀ ਇਹ ਵੀਡੀਓ, ਜਿਸ ਨੇ ਹਰ ਇੱਕ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਇੱਕ ਧੱਕਾ ਮਾਰਨ ਦੇ ਪਿੱਛੇ ਵਿਵਾਦ ਇੰਨਾ ਵਧਿਆ ਕਿ ਲਾੜੇ ਦੇ ਉੱਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ।